ਹਰ ਸ਼ਹਿਰ ਦੀ ਕਹਾਣੀ ਹੈ, ਹਰ ਪਿੰਡ ਦੀ ਕਹਾਣੀ ਹੈ। ਦੋ ਵਾਰੀ ਸਰਕਾਰ ਬਣੀ। ਪਹਿਲਾਂ ਕੈਪਟਨ ਨੇ ਸਹੁੰ ਖਾਧੀ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਕਿ ਅਸੀਂ 4 ਹਫ਼ਤਿਆਂ 'ਚ ਚਿੱਟਾ ਖਤਮ ਕਰ ਦਿਆਂਗੇ। ਨਹੀਂ ਖਤਮ ਹੋਇਆ। ਫਿਰ ਭਗਵੰਤ ਆ ਗਿਆ, ਇਹਨੇ 4 ਮਹੀਨਿਆਂ ਦੀ ਗੱਲ ਕੀਤੀ, 25-26 ਮਹੀਨੇ ਨੂੰ ਵੀ ਹੋ ਗਏ, ਚਿੱਟਾ ਵੱਧ ਗਿਆ, ਘਟਣਾ ਤਾਂ ਬਹੁਤ ਦੂਰ ਦੀ ਗੱਲ। 10 ਸਾਲ ਲਗਾਤਾਰ ਇੱਥੇ ਬਾਦਲਾਂ ਦਾ ਰਾਜ ਵੀ ਰਿਹਾ, ਉਦੋਂ ਵੀ ਚਿੱਟਾ ਹੀ ਵਿਕਦਾ ਰਿਹਾ। ਅੱਜ ਇਹਨਾਂ ਵੋਟਾਂ ਦੇ ਵਿੱਚ ਚਿੱਟੇ ਦਾ ਮੁੱਦਾ ਨਹੀਂ ਹੈ। ਕੋਈ ਵੀ ਤੁਸੀਂ ਲੀਡਰ ਸੁਣ ਲਿਓ, ਬੀਬਾ ਹਰਸਿਮਰਤ ਸੁਣ ਲਿਓ, ਜੀਤਵਿੰਦਰ ਸਿੱਧੂ ਨੂੰ ਸੁਣ ਲਿਓ, ਤੁਸੀਂ ਚਾਹੇ ਖੁੱਡੀਆਂ ਸਾਹਿਬ ਨੂੰ ਸੁਣ ਲਿਓ, ਭਗਵੰਤ ਮਾਨ ਨੂੰ ਸੁਣ ਲਿਓ। ਭਗਵੰਤ ਮਾਨ ਕਿੱਕਲੀਆਂ ਪਾਈ ਜਾਂਦਾ, ਬਠਿੰਡੇ ਆਇਆ ਕਿੱਕਲੀ ਪਾ ਕੇ ਤੁਰ ਗਿਆ। ਸੁਖਬੀਰ ਬਾਦਲ ਕਹਿੰਦਾ ਝਾੜੂ ਫੂਕ ਦਿਓ, ਆਪਣਾ ਝਾੜੂ ਫੂਕ ਦਿਓ, ਪੋਚਾ ਲਾਇਆ ਕਰੋ। ਰਾਜਾ ਵੜਿੰਗ ਦੀ ਖਬਰ ਚੱਲਦੀ ਹੈ ਮੀਡੀਆ ਤੇ ਕਿ ਰਾਜਾ ਵੜਿੰਗ ਅੱਜ ਲੁਧਿਆਣੇ 'ਚ ਗੋਲ ਗੱਪੇ ਖਾਂਦਾ ਦੇਖਿਆ ਗਿਆ। ਉਹੋ ਜਿਹਾ ਮੀਡੀਆ ਹੋਇਆ ਪਿਆ। ਲੋਕਾਂ ਦੀ ਗੱਲ ਕਿੱਥੇ ਆ? ਕਿਸੇ ਵੀ ਲੀਡਰ ਕੋਲੇ ਲੋਕਾਂ ਦੀ ਗੱਲ ਦੱਸ ਦਿਓ, ਮੁੱਦੇ ਦੀ ਗੱਲ ਦੱਸ ਦਿਓ, ਪੰਜਾਬ ਦੀ ਗੱਲ ਦੱਸ ਦਿਓ, ਰੁਜ਼ਗਾਰ ਦੀ ਗੱਲ ਦੱਸ ਦਿਓ, ਪ੍ਰਵਾਸ ਦੀ ਗੱਲ ਦੱਸ ਦਿਓ, ਪਾਣੀ ਦੀ ਗੱਲ ਦੱਸ ਦਿਓ। ਪਾਣੀ ਸਭ ਤੋਂ ਅਹਿਮ ਮਸਲਾ ਪੰਜਾਬ ਦਾ। ਤੁਹਾਡੇ ਕੋਲੇ ਧਰਤੀ ਹੇਠਾਂ 18-20 ਸਾਲ ਦਾ ਪਾਣੀ ਬਚਿਆ। ਹਰ ਸਾਲ ਪਾਣੀ 5 ਤੋਂ 7 ਫੁੱਟ ਥੱਲੇ ਜਾ ਰਿਹਾ। ਮੈਨੂੰ ਲਗਾਤਾਰ 12 ਸਾਲ ਹੋ ਗਏ ਬੋਲਦੇ ਨੂੰ, ਮੈਂ 12 ਚ ਬੋਲਿਆ ਸੀ ਪਹਿਲੇ ਵਾਰੀ। YouTube ਤੇ ਮੇਰੀ ਵੀਡੀਓ ਕੱਢ ਕੇ ਸੁਣ ਲਿਓ ਵੀ ਤੁਹਾਡਾ ਪਾਣੀ ਮੁੱਕ ਜਾਣਾ। ਸਾਡੇ ਲੋਕਾਂ ਕੋਲੇ ਵੀ ਇਹਦਾ ਫਿਕਰ ਤੇ ਜ਼ਿਕਰ ਨਹੀਂ ਹੈ। ਵੋਟਾਂ ਵੇਲੇ ਅਸੀਂ ਵੀ ਆ ਕੇ ਮੁੱਦੇ ਭੁੱਲ ਜਾਂਦੇ ਹਾਂ, ਅਸੀਂ ਵੀ ਉਦੋਂ ਜਾ ਕੇ ਫਿਰ ਪਾਰਟੀਆਂ 'ਚ ਫਸ ਜਾਂਦੇ ਹਾਂ ਵੀ ਅਸੀਂ ਜੇ 30 ਸਾਲ ਤੋਂ ਕਾਂਗਰਸ ਨਾਲ ਜੁੜੇ ਹੋਏ ਹਾਂ ਜੀ, 35 ਸਾਲ ਤੋਂ ਅਕਾਲੀ ਦਲ ਨਾਲ ਜੁੜੇ ਹਾਂ ਜੀ, ਹੁਣ 10 ਸਾਲ ਤੋਂ ਹੀ ਅਸੀਂ ਆਪ ਨਾਲ ਜੁੜੇ ਹੋਏ ਹਾਂ ਜੀ। ਉਦੋਂ ਅਸੀਂ ਵੀ ਮੁੱਦੇ ਸਾਰੇ ਭੁਲਾ ਦਿੰਦੇ ਹਾਂ। ਜਾਂ ਸਾਡੀ ਸੋਚ ਕਿੱਧਰ ਨੂੰ ਹੋ ਤੁਰੀ ਹੈ, ਖੁਦਗਰਜ਼ ਵਾਲੀ ਸੋਚ ਹੈ ਸਾਡੀ। ਮੈਂ ਪਿੰਡ 'ਚ ਗਿਆ ਇੱਕ 'ਚ ਇਕੱਠ ਬਹੁਤ ਵੱਡਾ, ਮੈਂ ਪਿੰਡ 'ਚ ਪੁੱਛਿਆ ਲੋਕਾਂ ਨੂੰ, ਮੈਂ ਕਿਹਾ ਬਾਪੂ ਬਦਲਾਅ ਆ ਗਿਆ ਝਾੜੂ ਵਾਲਾ। ਇੱਕ ਬਜ਼ੁਰਗ ਕਹਿੰਦਾ ਸ਼ੇਰਾ ਆ ਗਿਆ। ਮੈਂ ਕਿਵੇਂ ਆ ਗਿਆ? ਕਹਿੰਦਾ ਲਾਈਟ ਆਮ ਹੋ ਗਈ, ਮੋਟਰ ਦਾ ਬਿੱਲ ਭਰਨਾ ਨਹੀਂ ਪੈਂਦਾ। ਮੈਂ ਬਾਪੂ ਪਾਣੀ ਮੁੱਕ ਜੂ ਤੇਰਾ ਧਰਤੀ ਹੇਠੋਂ। ਕਹਿੰਦਾ ਉਦੋਂ ਦੇਖੀ ਕੀ ਹੋਊਗਾ, ਕੀ ਹੋਊਗਾ ਦੇਖੀ ਜਾਊਗਾ, ਅੱਜ ਨਜ਼ਾਰੇ ਲੈਂਦੇ। ਮੈਂ ਉਹਨੂੰ ਸੁਣਾਇਆ, ਮੈਂ ਕਿਹਾ ਮੈਂ ਇੱਧਰ ਕਰਨਾਟਕਾ ਜਾ ਕੇ ਆਇਆ, ਹਜ਼ਾਰਾਂ ਏਕੜ ਧਰਤੀ ਬੰਜਰ ਹੋਈ ਪਈ ਆ। ਉਹਨਾਂ ਲੋਕਾਂ ਨੂੰ ਪੁੱਛਿਆ, ਮੈਂ ਕਿਹਾ ਵੀ ਧਰਤੀ ਦੇ ਇੰਨਾ ਧਰਤੀ ਵਿਹਲੀ ਪਈ ਆ, ਬੰਜਰ ਹੋਈ ਪਈ ਆ, ਕਾਰਨ ਕੀ ਆ? ਉਹ ਕਹਿੰਦੇ ਵੀ ਇੱਥੇ ਸਾਡੇ ਕੋਲ 25 ਸਾਲ ਪਹਿਲਾਂ, 20 ਸਾਲ ਪਹਿਲਾਂ 100 ਫੁੱਟ ਤੇ ਪਾਣੀ ਸੀ, ਇੱਥੇ 2000 ਫੁੱਟ ਤੇ ਪਾਣੀ ਵਗ ਗਿਆ। ਸਭ ਤੋਂ ਗੰਭੀਰ ਮਸਲਾ ਦੁਨੀਆ ਦਾ ਮਸਲਾ ਹੈ, ਇਕੱਲੇ ਪੰਜਾਬ ਦਾ ਨਹੀਂ। ਤੀਜੀ ਜੰਗ ਦੁਨੀਆ ਦੀ ਪਾਣੀ ਪਿੱਛੇ ਹੋਣੀ ਹੈ, ਪਰ ਸਾਡਾ ਇਹ ਮਸਲਾ ਨਹੀਂ ਬਣਿਆ। ਆ ਪਰਸੋਂ ਚੌਥੇ ਖਬਰ ਚੱਲਦੀ ਸੀ ਅੰਮ੍ਰਿਤਸਰ ਦੀ, ਸ਼ਹਿਰ 'ਚ ਪਾਣੀ ਮੁੱਕ ਗਿਆ, ਹਾਹਾਕਾਰ ਮੱਚ ਗਈ।
ਇੱਕ ਘੰਟਾ ਲਾਈਟ ਨਾ ਆਵੇ, ਆਪਾਂ ਡਾਟ ਪੈ ਜਾਂਦਾ ਵੀ ਯਾਰ ਲਾਈਟ ਨਹੀਂ ਆਈ, ਪਾਣੀ ਬਿਨਾਂ ਕਿਵੇਂ ਬਣੂਗਾ? ਕਿੰਨੀ ਹੁੰਦੀ ਹੈ ਸ਼ਹਿਰ ਦਾ ਤਾਂ ਮੈਨੂੰ ਪਤਾ ਨਹੀਂ, ਪਿੰਡਾਂ ਵਾਲਿਆਂ ਦਾ ਬੀਬੀਆਂ ਪੈਪ ਲੈ ਕੇ ਐ ਫਰਸ਼ ਤੇ ਐ ਡੋਲੀ ਜਾਂਦੀਆਂ ਰਹਿੰਦੇ ਆ। ਸ਼ਹਿਰ 'ਚ ਵੀ ਇਹੀ ਕੰਮ ਚੱਲਦਾ, ਪਾਣੀ ਕਿੰਨਾ ਡੋਲਦੇ ਆ। ਪਾਣੀ ਆ ਤਾਂ ਜੀਵਨ ਆ, ਪਰ ਪਾਣੀ ਦੀ ਸਾਨੂੰ ਇੰਨੀ ਬੇਕਦਰੀ ਕਰਦੇ ਆ, ਪਾਣੀ ਦੀ ਅਸੀਂ ਇੰਨਾ ਬਰਬਾਦ ਕਰਦੇ ਆ ਪਾਣੀ ਪੰਜਾਬ ਦੇ ਲੋਕ। ਮੈਂ 243 ਪਿੰਡ ਨੇ ਮਾਨਸਾ ਜ਼ਿਲ੍ਹੇ ਦੇ ਨਾਲ ਪਿੰਡਾਂ 'ਚ ਗਿਆ, ਇਕੱਲੇ ਇਕੱਲੇ ਪਿੰਡ 'ਚ ਆ 25-26 ਪਿੰਡ ਇੱਥੇ ਇਕੱਠੇ ਹੀ ਆ, ਜੌੜਕੀਆਂ, ਪੇਰੋਂ, ਟਾਂਡੀਆਂ, ਮੀਆਂ, ਇਹਨਾਂ ਪਿੰਡਾਂ 'ਚ ਇੰਨੇ ਹਾਲਾਤ ਮਾੜੇ ਆ, ਥੱਲੇ ਪਾਣੀ ਮਾੜਾ ਹੈ, ਖਾਰਾ ਹੈ, ਨਹਿਰੀ ਪਾਣੀ ਆਉਂਦਾ ਨਹੀਂ। ਸਰਕਾਰ ਨੇ ਐਲਾਨ ਕੀਤਾ ਕਿ 200 ਪਟਵਾਰੀ ਜਿਹੜੇ ਸੀਗੇ ਨਹਿਰੀ ਪਟਵਾਰੀ ਚਾਰਜ ਸ਼ੀਟ ਕਰਤੇ, ਪਟਵਾਰ ਯੂਨੀਅਨ ਦਾ ਪ੍ਰਧਾਨ ਸਸਪੈਂਡ ਕਰਕੇ ਪਠਾਨਕੋਟ ਭੇਜਤਾ। ਸਰਕਾਰ ਕਹਿੰਦੀ ਵੀ ਤੁਸੀਂ ਇੱਥੋਂ ਰਿਪੋਰਟ ਬਣਾ ਕੇ ਭੇਜੋ ਵੀ ਪੰਜਾਬ ਦੀ ਧਰਤੀ ਦੇ ਚੱਪੇ ਚੱਪੇ ਤੇ ਨਹਿਰੀ ਪਾਣੀ ਪਹੁੰਚ ਗਿਆ। ਉਹ ਕਹਿੰਦੇ ਵੀ ਇਹ ਧੋਖਾ ਪੰਜਾਬ ਨਾਲ ਗਦਾਰੀ ਹੈ, ਅਸੀਂ ਨਹੀਂ ਕਰ ਸਕਦੇ। ਇਹ ਰਿਪੋਰਟਾਂ ਜਾਣੀਆਂ ਨੇ ਸੁਪਰੀਮ ਕੋਰਟਾਂ ਤੱਕ, ਜਿੱਥੇ ਪਾਣੀਆਂ ਦੇ ਕੇਸ ਚੱਲਦੇ ਆ ਪੰਜਾਬ ਦੇ। ਜੱਜਾਂ ਨੇ ਕਹਿਣਾ ਵੀ ਦੇਖੋ ਪੰਜਾਬ ਕੋਲ ਤਾਂ ਪਾਣੀ ਬਹੁਤ ਹੈ, ਜਿਹੜਾ ਮਾੜਾ ਮੋਟਾ ਬਚੇ ਉਹ ਵੀ ਖੋਹ ਕੇ ਦੇ ਦੇਣਾ। ਸਾਡੇ ਪਾਣੀ ਦੀ ਲੁੱਟ ਲਗਾਤਾਰ 47 ਤੋਂ ਲੈ ਕੇ ਹੁੰਦੀ ਆ ਰਹੀ ਹੈ। ਜਾਇਓ ਕਦੇ ਇੰਦਰਾ ਗਾਂਧੀ ਨਹਿਰ ਦੇਖੋ, ਗੰਗ ਕਨਾਲ ਦੇਖ ਲਿਓ, ਰਾਜਸਥਾਨ ਫੀਡਰ ਦੇਖ ਲਿਓ, ਤਿੰਨੇ ਨਹਿਰਾਂ ਐ ਨੱਕੋ ਨੱਕ ਭਰੀਆਂ ਜਾਂਦੀਆਂ ਨੇ, ਸਾਰਾ ਸਾਰਾ ਸਾਲ ਬੰਦੀ ਨਹੀਂ ਆਉਂਦੀ ਨਹਿਰਾਂ 'ਚ। ਇਹਦੇ ਬਾਰੇ ਕਦੇ ਕੋਈ ਬੋਲਿਆ ਨਹੀਂ। ਕਿੰਨੇ ਤੁਹਾਡੇ ਐਮਪੀ ਇੱਥੋਂ ਜਿੱਤ ਕੇ ਗਏ ਨੇ, ਹੁਣ ਵੀ 7 ਤੁਹਾਡੇ ਐਮਪੀ ਰਾਜ ਸਭਾ ਜਿਹੜੇ ਮੜ੍ਹੇ ਗਏ, ਥੋਪੇ ਗਏ ਪੰਜਾਬ ਦੇ ਸਿਰ ਤੇ, ਬਹੁਤਿਆਂ ਨੂੰ ਤਾਂ ਜਾਣਦੇ ਵੀ ਹੋਣੇ ਕਿਹੜੇ ਐ ਸੀ। ਰਾਘਵ ਚੱਢੇ ਵਰਗੇ, ਸੀਚੇਵਾਲ, ਸਾਹਨੀ, ਗੁਪਤਾ, ਲਵਲੀ ਯੂਨੀਵਰਸਿਟੀ ਦਾ ਮਾਲਕ ਜਲੰਧਰ ਵਾਲਾ, ਕ੍ਰਿਕਟ ਵਾਲਾ ਹਰਭਜਨ। ਬੇਅਦਬੀ ਦਾ ਮੁੱਦਾ ਹਰ ਵਾਰੀ ਵੋਟਾਂ ਵੇਲੇ ਬੇਅਦਬੀ ਦਾ ਮੁੱਦਾ ਬਣਦਾ ਰਿਹਾ। ਬਾਦਲਾਂ ਵੇਲੇ ਬੇਅਦਬੀਆਂ ਹੋਈਆਂ, ਕਾਂਗਰਸ ਨੇ, ਕੈਪਟਨ ਨੇ ਮੁੱਦਾ ਬਣਾ ਕੇ ਸਰਕਾਰ ਬਣਾ ਲਈ, ਫਿਰ ਇਨਸਾਫ ਨਹੀਂ ਮਿਲਿਆ। ਇਸ ਵਾਰੀ ਭਗਵੰਤ ਨੇ ਬਣਾ ਲਈ ਕਿ ਮੈਂ ਇਨਸਾਫ ਦੇਵਾਂਗਾ, 48 ਘੰਟਿਆਂ 'ਚ, 52 ਘੰਟਿਆਂ 'ਚ ਚੁਟਕੀਆਂ ਮਾਰਦਾ ਕੇਜਰੀਵਾਲ, ਪਰ ਇਹਨੂੰ ਵੀ 25-26 ਮਹੀਨੇ ਲੰਘ ਗਏ, ਇਹ ਮੁੱਦਾ ਦੱਬ ਦਿੱਤਾ ਗਿਆ। ਸੋ ਜਿਹੜੇ ਮਰਜ਼ੀ ਮੁੱਦੇ ਦੀ ਗੱਲ ਕਰ ਲਓ, ਪ੍ਰਵਾਸ ਕਿੱਡਾ ਵੱਡਾ ਮੁੱਦਾ, ਸਾਡੀ ਜਵਾਨੀ ਸਾਰੀ ਬਾਹਰ ਨੂੰ ਤੁਰ ਚੱਲੀ ਹੈ, ਕੋਈ ਸਾਨੂੰ ਉਹਦਾ ਫਿਕਰ ਨਹੀਂ ਹੈਗਾ ਵੀ ਸਾਡੇ ਕੱਲੇ ਕੱਲੇ ਜਵਾਕ ਆ ਬਾਹਰ ਨੂੰ ਭੱਜੀ ਜਾਂਦੇ ਆ। ਆ ਸਾਰਾ ਦੁਆਬਾ ਦਾ ਖਾਲੀ ਹੋ ਗਿਆ, ਜਿੰਦੇ ਲਾਗੇ ਘਰਾਂ ਨੂੰ, ਮਾਝਾ ਤੇ ਮਾਲਵਾ ਹੁਣ ਤੁਰ ਚੱਲਿਆ।
ਬੋਲੀ ਦਾ ਮੁੱਦਾ ਮੈਂ 9 ਸਾਲ ਤੋਂ ਲੜਦਾ ਆ ਰਿਹਾ। 15 ਦੇ ਵਿੱਚ ਮੈਂ ਰੰਗ ਮਾਰੇ ਬੋਰਡਾਂ ਦੇ ਉੱਤੇ, ਪਰਚੇ ਹੋਏ, ਜੇਲ੍ਹ ਵੀ ਗਿਆ, ਸਕੂਲਾਂ 'ਚ ਵੀ ਜਾ ਕੇ ਲੜਦਾ, ਮੱਥਾ ਮਾਰਦਾ। 9 ਸਾਲ ਤੋਂ ਸਾਰਾ ਦੱਖਣ ਭਾਰਤ ਘੁੰਮ ਕੇ ਆਇਆ ਮੈਂ, ਕੇਰਲਾ ਤੋਂ ਲੈ ਕੇ ਕਰਨਾਟਕਾ, ਆਂਧਰਾ, ਤੇਲੰਗਾਨਾ, ਤਾਮਿਲਨਾਡੂ, ਫਿਰ ਬੰਗਾਲ ਜਾ ਕੇ ਆਇਆ। ਉਹਨਾਂ ਦੇ ਯੂਨੀਵਰਸਿਟੀਆਂ 'ਚ ਗਿਆ, ਕਾਲਜਾਂ 'ਚ ਗਿਆ, ਪ੍ਰੋਫੈਸਰਾਂ ਨੂੰ ਮਿਲਿਆ, ਵਕੀਲਾਂ ਨੂੰ ਮਿਲਿਆ ਗਿਆ, ਕਚਹਿਰੀਆਂ 'ਚ ਗਿਆ, ਹਸਪਤਾਲਾਂ 'ਚ ਗਿਆ, ਬੈਂਕਾਂ 'ਚ ਗਿਆ, ਦਿਖਾਇਆ ਲੋਕਾਂ ਨੂੰ ਪੰਜਾਬ ਨੂੰ, ਦੇਖੋ ਇਹਨਾਂ ਲੋਕਾਂ ਨੂੰ ਸਿੱਖੋ ਕਿੰਨਾ ਆਪਣੀ ਬੋਲੀ ਨੂੰ ਪਿਆਰ ਕਰਦੇ ਆ। ਹੁਣ ਆਹ ਬੱਚਾ ਤੁਹਾਡਾ ਇੱਥੇ ਕਿੱਥੇ ਪੜ੍ਹਦਾ ਪੁੱਤ?
Lord Rama.
Lord Rama. ਕਿਹੜੀ ਕਲਾਸ 'ਚ?
7th.
7ਵੀਂ 'ਚ ਪੜ੍ਹਦਾ। ਪੁੱਤ 79 ਕਿੰਨੇ ਹੁੰਦੇ ਆ ਪੰਜਾਬੀ 'ਚ?
89.
ਪੰਜਾਬੀ 'ਚ?
10 79.
ਪੰਜਾਬੀ 'ਚ ਨਹੀਂ ਪਤਾ, 7ਵੀਂ 'ਚ ਪੜ੍ਹਦਾ। ਹੁਣ ਇਹ ਕਸੂਰ ਕਿਹਦਾ? ਤੁਹਾਡੀ ਬੋਲੀ 21ਵੀਂ ਸਦੀ ਅਖੀਰ ਤੱਕ ਜਾਂਦੇ ਜਾਂਦੇ ਮਰ ਜਾਣੀ ਹੈ। ਇਹ ਮੈਂ ਨਹੀਂ ਕਹਿੰਦਾ, ਯੂਨੈਸਕੋ ਕਹਿੰਦੇ, ਜਿਹੜੀ ਦੁਨੀਆ ਦੀ ਬਹੁਤ ਵੱਡੀ ਖੋਜਾਂ ਕਰਨ ਵਾਲੀ ਏਜੰਸੀ, ਉਹ ਕਹਿੰਦੇ 21ਵੀਂ ਸਦੀ ਜਿਹੜੀਆਂ ਬੋਲੀਆਂ ਨੇ ਮਰਨਾ, ਉਹ 'ਚ ਪੰਜਾਬੀ ਵੀ ਇੱਕ ਆ। ਹੁਣ ਇਹਦਾ ਫਿਕਰ ਕੌਣ ਕਰਦਾ? ਆਪਾਂ ਗੁਰਬਾਣੀ ਪੜ੍ਹਦੇ ਹਾਂ, ਰਾਗ ਆਸਾ ਮਹੱਲਾ ਪਹਿਲਾ, ਦੂਜਾ, ਤੀਜਾ ਆਉਂਦਾ ਸ਼ਬਦ। ਜਿਹੜੇ ਬੱਚੇ ਨੂੰ 79 ਏਕਾ ਦੂਆ ਪੰਜਾਬੀ 'ਚ ਨਹੀਂ ਪਤਾ, 59 99 69 ਨਹੀਂ ਪਤਾ, ਉਹ ਗੁਰਬਾਣੀ ਕਿਵੇਂ ਪੜ੍ਹੂਗਾ? ਰਾਗ ਆਸਾ ਮਹੱਲਾ 1 2 3। ਬੋਲੀ ਕਿਸੇ ਇੱਕ ਦੀ ਨਹੀਂ ਆ, ਨਾ ਉਹ ਸਿੱਖ ਦੀ ਹੈ ਇਕੱਲੇ ਦੀ, ਬੋਲੀ ਹਿੰਦੂ ਦੀ ਵੀ ਹੈ ਪੰਜਾਬੀ, ਮੁਸਲਮਾਨ ਦੀ ਵੀ ਪੰਜਾਬੀ ਬੋਲੀ ਹੈ, ਸਿੱਖ ਦੀ ਵੀ ਪੰਜਾਬੀ ਬੋਲੀ। ਬੋਲੀ ਹੀ ਹੈ ਜਿਹੜੀ ਸਿੱਖ, ਹਿੰਦੂ ਤੇ ਮੁਸਲਮਾਨ ਨੂੰ ਇੱਕ ਸੂਤਰ, ਇੱਕ ਧਾਗੇ 'ਚ ਬੰਨ੍ਹ ਕੇ ਰੱਖਦੀ ਹੈ। 8-9 ਕਰੋੜ ਮੁਸਲਮਾਨ ਪਾਕਿਸਤਾਨ ਬੈਠਾ ਪੰਜਾਬੀ ਬੋਲਦਾ, ਪਰ ਬੋਲੀ ਵੀ ਅਸੀਂ ਵੰਡ ਲਈ। ਮੈਂ ਜਾਂਦਾ ਸ਼ਹਿਰਾਂ 'ਚ, ਵੱਡੇ ਵੱਡੇ ਸ਼ਹਿਰਾਂ 'ਚ ਹੁੰਦਾ, ਆਪਣੇ ਇੱਥੇ ਬਠਿੰਡੇ ਮਾਹੌਲ ਇਹੋ ਜਿਹਾ ਹੋਇਆ ਪਿਆ, ਆਮ ਤੌਰ ਤੇ ਬਹੁਤ ਤਰ੍ਹਾਂ ਹਿੰਦੀ ਬੋਲਦੇ ਨੇ। ਮੈਂ ਲੁਧਿਆਣੇ ਗਿਆ, ਕੋਈ ਮੇਰਾ ਬੇਲੀ ਸੀਗਾ ਮੁੰਡਾ ਬੈਲਜੀਅਮ ਤੋਂ ਆਇਆ, ਮੈਂ ਉਹਨੂੰ ਮਿਲਣ ਗਿਆ। ਉਹਦੇ ਘਰੇ ਬੈਠੇ ਚਾਹ ਪੀ ਜਾ ਕੇ ਤੇ ਇੱਕ ਜਵਾਕੜੀ ਖੇਡਦੀ ਆ, ਉਹ ਹਿੰਦੀ ਬੋਲੇ। ਉਹ ਮੈਂ ਘਰਾਂ ਨੂੰ ਪੁੱਛਿਆ, ਮੈਂ ਕਿਹਾ ਇਹ ਜਵਾਕੜੀ ਕਿਹਦੀ ਹੈ? ਕਹਿੰਦੇ ਗੁਆਂਢੀਆਂ ਦੀ ਹੈ। ਮੈਂ ਜਵਾਕੜੀ ਦੇ ਨਾਲ ਉਂਗਲ ਫੜੀ, ਜਵਾਕੜੀ ਦੇ ਗੁਆਂਢ 'ਚ ਗਿਆ ਤੇ ਮੈਂ ਦਰਵਾਜ਼ਾ ਖੜਕਾਇਆ ਤੇ ਇੱਕ ਅੰਦਰੋਂ ਬਜ਼ੁਰਗ ਨਿਕਲਿਆ, ਉਹਨੇ ਦਸਤਾਰ ਬੰਨੀ, ਗਾਤਰਾ ਪਾਇਆ ਤੇ ਆ ਗਿਆ। ਮੈਂ ਫਤਿਹ ਬੁਲਾਈ, ਮੈਂ ਬਾਪੂ ਜੀ ਆਪਣੀ ਆਹ ਗੁੱਡੀ ਪੋਤੀ? ਕਹਿੰਦਾ ਮੇਰੀ ਹੈ, ਮੇਰੀ ਪੋਤੀ ਹੈ। ਕਹਿੰਦਾ ਇਹ। ਮੈਂ ਕਿੱਥੇ ਪੜ੍ਹਦੀ ਹੈ? ਕਹਿੰਦਾ ਇਹ ਪੜ੍ਹਦੇ ਗੁਰੂ ਨਾਨਕ ਪਬਲਿਕ ਸਕੂਲ ਲੁਧਿਆਣੇ। ਮੈਂ ਕਹਿੰਦਾ ਹਿੰਦੀ ਬੋਲਦੀ ਹੈ। ਇੰਨੇ ਮੈਂ ਗੱਲ ਕੀਤੀ, ਉਹ ਕੁੜੀ ਦੀ ਮਾਂ ਨਿਕਲੀ ਘਰੋਂ। ਉਹ ਕਹਿੰਦਾ ਪੁੱਤਰਾ, ਕਹਿੰਦਾ ਇਹਦੀ ਮਾਂ ਐਮਏ ਪੰਜਾਬੀ ਹੈ। ਕੁੜੀ ਦੀ, ਬੱਚੀ ਦੀ ਮਾਂ ਐਮਏ ਪੰਜਾਬੀ ਹੈ, ਗੁਰਸਿੱਖ ਪਰਿਵਾਰ ਹੈ, ਬੱਚੀ ਪੜ੍ਹਦੀ ਗੁਰੂ ਨਾਨਕ ਪਬਲਿਕ ਸਕੂਲ 'ਚ ਆ, ਪਰ ਬੋਲਦੀ ਹਿੰਦੀ ਹੈ। ਬੋਲੀ ਕੋਈ ਮਾੜੀ ਨਹੀਂ ਆ, ਨਾ ਹਿੰਦੀ ਮਾੜੀ ਆ, ਨਾ ਅੰਗਰੇਜ਼ੀ ਮਾੜੀ ਆ, ਨਾ ਅਰਬੀ ਮਾੜੀ ਆ, ਨਾ ਉਰਦੂ ਮਾੜੀ ਆ, ਨਾ ਫ੍ਰੈਂਚ ਮਾੜੀ ਆ। ਗੱਲ ਆਪਣੀ ਮਾਂ ਦੀ ਹੋ ਰਹੀ ਹੈ। ਤੁਸੀਂ ਮਾਂ ਨਾਲੋਂ ਟੁੱਟ ਕੇ ਜਿਉਂਦੇ ਨਹੀਂ ਰਹੋ। ਤੁਹਾਡੇ ਕਿੱਸੇ, ਕਹਾਣੀਆਂ, ਗੀਤ, ਸੰਗੀਤ, ਸਾਹਿਤ, ਵਿਰਸਾ, ਇਤਿਹਾਸ ਸਾਰਾ ਬੋਲੀ ਨਾਲ ਜੁੜਿਆ।
ਇਸ ਕਰਕੇ ਮੈਂ ਮੱਥਾ ਮਾਰਦਾ, ਮੈਨੂੰ ਪਤਾ ਵੀ ਦੁਨੀਆ ਦੇ ਉੱਤੇ ਹਰ ਸ਼ੈ, ਹਰ ਚੀਜ਼ ਪ੍ਰਾਪਤ ਕਰ ਲਓਗੇ, ਦੌਲਤਾਂ ਸ਼ੌਹਰਤਾਂ, ਇਹ ਆਈ ਚਲਾਈ ਦਾ ਕੰਮ ਆ, ਜਿਹੜਾ ਮਰਜ਼ੀ ਪ੍ਰਾਪਤ ਕਰ ਲਓ। ਇੱਕ ਵਾਰੀ ਬੋਲੀ ਗਈ ਨਾ, ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰਕੇ ਕਿਸੇ ਦੇ ਕਦਮਾਂ 'ਚ ਰੱਖ ਦੇ ਵੀ ਸਾਡੀ ਬੋਲੀ ਜਾਂਦੀ ਕਰਦੇ ਕਿ ਨਹੀਂ। ਇਤਿਹਾਸ ਕਿਤਾਬਾਂ 'ਚੋਂ ਬਦਲਿਆ ਜਾ ਰਿਹਾ, ਨਿਸ਼ਾਨੀਆਂ ਸਾਡੇ ਇਤਿਹਾਸ ਦੀਆਂ ਢਾਈਆਂ ਜਾ ਰਹੀਆਂ ਨੇ, ਗੁਰਬਾਣੀ ਦੇ ਵਿੱਚੋਂ ਬਦਲਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਅਸੀਂ ਖੜੇ ਕਿੱਥੇ? ਸੋ ਸੋਚਣ ਦੀ ਲੋੜ ਆ, ਹਰ ਬੰਦੇ ਨੂੰ ਸੋਚਣ ਦੀ ਲੋੜ ਹੈ ਕਿ ਸਾਡਾ ਫਰਜ਼ ਹੈ ਅਸੀਂ ਆਉਣ ਵਾਲੀਆਂ ਨਸਲਾਂ ਦੇ ਲਈ ਇੱਥੇ ਉਹ ਰਹਿਣ ਯੋਗ ਧਰਤੀ, ਉਹ ਪੀਣ ਯੋਗ ਪਾਣੀ, ਉਹਨਾਂ ਦੀ ਬੋਲੀ, ਉਹਨਾਂ ਦਾ ਇਤਿਹਾਸ ਛੱਡ ਕੇ ਜਾਈਏ। ਜੇ ਸਾਡੇ ਯੋਧੇ, ਸਾਡੇ ਸ਼ਹੀਦ, ਸਾਡੇ ਪੁਰਖੇ ਵੱਡ ਵਡੇਰੇ ਸਾਡੇ ਲਈ ਸੋਚਦੇ ਹੁੰਦੇ ਵੀ ਛੱਡ ਪਰੇ ਆਪਾਂ ਕੀ ਲੈਣਾ। ਅੱਜ ਕੱਲ੍ਹ ਹਰ ਬੰਦੇ ਦੀ ਸੋਚ ਇਹ ਬਣ ਗਈ ਛੱਡ ਪਰੇ ਆਪਾਂ ਕੀ ਲੈਣਾ, ਕੁੰਡਾ ਲਾਓ ਘਰੇ ਵੜ ਜਾਓ। ਤਾਂ ਸਾਡੀ ਕੋਈ ਦੁਨੀਆ ਤੇ ਪਛਾਣ ਨਹੀਂ ਹੋਣੀ ਸੀ, ਕੋਈ ਵਜੂਦ ਨਹੀਂ ਸੀ ਹੋਣਾ, ਨਾਮੋ ਨਿਸ਼ਾਨ ਸਾਡਾ ਖਤਮ ਹੋ ਜਾਣਾ। ਸੋ ਇਸ ਕਰਕੇ ਮੈਂ ਇਹੀ ਲੋਕਾਂ ਕੋਲੇ ਪ੍ਰਚਾਰ ਕਰਦਾ, ਇਹੀ ਮੇਰੀ ਸੋਚ ਆ। ਦੇਖੋ 750 ਸੈਂਟਰ ਆ ਪੰਜਾਬ 'ਚ, ਪੂਰੇ ਏਸ਼ੀਆ 'ਚ ਇੰਨੇ ਸੈਂਟਰ ਨਹੀਂ ਜਿੰਨੇ ਕਦੇ ਪੰਜਾਬ 'ਚ।
ਗੱਡੀ ਦੀ ਚਾਬੀ ਪੋਸਟਰ। ਦੂਜੇ
IVF centre ਜਿੱਥੇ ਟੀਕੇ ਨਾਲ ਜਵਾਕ ਲੈਣ ਲੱਗ। ਕਿਹਨੇ ਸੋਚਿਆ ਸੀ ਪੰਜਾਬ ਵਰਗੀ ਧਰਤੀ ਇੰਨੀ ਜਰਖੇਜ ਤੇ ਟੀਕੇ ਨਾਲ ਜਵਾਕ ਹੋਇਆ ਕਰਨਗੇ? ਸਾਡੇ ਸਾਲ ਸਾਲ ਦੇ ਜਵਾਕ DMC ਭਰਿਆ ਪਿਆ, ਕੈਂਸਰ, ਸ਼ੂਗਰ, ਕਾਲਾ ਪੀਲੀਆ, ਟੀਬੀ ਮਰੀ ਜਾਂਦੇ ਆ। ਮੈਂ ਦੱਖਣ 'ਚ ਦੇਖਿਆ ਕੈਂਸਰ ਨਾਂ ਦੀ ਕੋਈ ਦੇਖਣ ਨੂੰ ਨਹੀਂ ਮਿਲਦਾ ਵੀ ਕੈਂਸਰ ਜਾਣਦੇ ਵੀ ਨਹੀਂ ਲੋਕ, ਸਾਡੇ ਘਰ ਤੇ ਵੜ ਗਿਆ। ਇਹ ਸੋਚਣ ਦੇ ਵਿਸ਼ੇ ਨੇ, ਇਹਨਾਂ ਤੇ ਗੌਰ ਕਰਨ ਦੀ ਲੋੜ ਆ, ਵਿਚਾਰ ਚਰਚਾ ਕਰਨ ਦੀ ਲੋੜ ਆ ਕਿ ਸਾਡਾ ਖਾਣਾ ਪੀਣਾ ਸਾਰਾ ਜ਼ਹਿਰਾਂ ਵਾਲਾ ਹੋ ਗਿਆ। ਹੁਣ ਸ਼ਹਿਰਾਂ ਵਾਲੇ ਆ ਥੋੜੇ, ਇੱਥੇ ਮੈਂ ਦੇਖਦਾ ਰਾਮਪੁਰੇ ਦੇ ਨਾ ਹੁੰਦਾ ਮੈਂ ਕਈ ਵਾਰੀ, ਉੱਥੇ ਰੇਹੜੀਆਂ ਜਿਹੀਆਂ ਲੱਗੀਆਂ ਨੇ ਤਿੰਨ ਚਾਰ, ਆਹ ਨੂਡਲ ਨਾਡਲ, ਸੇਵੀਆਂ ਜਿਹੀਆਂ ਤੇ ਬਰਗਰ ਜੇ ਤੇ ਮੋਮਸ ਮਾਮਸ ਜੇ। ਐਸ ਕੇ ਵੇਲੇ ਨਾ ਉੱਥੇ ਘੱਟੋ ਘੱਟ 200-250 ਬੰਦਾ ਖੜਾ ਹੁੰਦਾ ਤੇ ਸਾਹਮਣੇ ਉਹਦੇ ਜੂਸ ਵਾਲੀ ਦੁਕਾਨ ਹੈ, ਉੱਥੇ ਬੰਦੇ ਤਿੰਨ ਚਾਰ ਹੁੰਦੇ ਆ। ਇਹ ਵੀ ਜ਼ਹਿਰ ਖਾਈ ਜਾਂਦੇ ਆਪਾਂ, ਜਵਾਕਾਂ ਨੂੰ ਦੇਈ ਜਾਂਦੇ ਆ, ਤੇ ਸਾਰਾ ਮੈਦਾ ਜਿੰਨਾ ਸਾਰਾ ਜ਼ਹਿਰ ਆ। ਘਰਾਂ ਤੁਹਾਡੇ ਆਪਣਾ ਰੁਝਾਨ ਹੀ ਇਹ ਬਣ ਗਿਆ, ਜਿਹੜਾ ਵੀ ਬੰਦਾ ਆਉਂਦਾ ਘਰੇ ਕੋਈ ਬਾਹਰੋਂ, ਉਹ ਲਿਆ ਕੇ ਕੋਕਾ ਕੋਲਾ ਰੱਖ ਦਿੰਦੇ ਆ, ਉਹ ਵੀ ਜ਼ਹਿਰ ਆ।
ਇਹ ਜਿੰਨਾ ਅਸੀਂ ਖਾਣ ਪੀਣ ਆਪਣਾ ਸਾਰਾ ਇਹ ਜਿਹਾ ਕਰ ਲਿਆ, ਉਨੀਆਂ ਹੀ ਸਾਨੂੰ ਬਿਮਾਰੀਆਂ ਚੁੰਬੜੀਆਂ। ਕਿੱਥੇ ਗਈਆਂ ਉਹ ਰੌਣਕਾਂ, ਹਾਸੇ ਖੇੜੇ ਚਿਹਰਿਆਂ ਦੇ, ਕਿੱਥੇ ਜੁੱਸੇ, ਕਿੱਥੇ ਗਏ ਉਹ? ਐਡੀਆਂ ਐਡੀਆਂ ਦੇਹਾਂ ਹੁੰਦੀਆਂ ਸੀ, ਜੁੱਸੇ ਹੁੰਦੇ ਸੀ, ਸਰੀਰ ਹੁੰਦੇ ਸੀਗੇ, ਦੂਰੋਂ ਬੰਦਾ ਦਿਖਦਾ ਵੀ ਉਹ ਕੋਈ ਗੱਭਰੂ ਤੁਰਿਆ ਆਉਂਦਾ, ਕੋਈ ਮੁਟਿਆਰ ਤੁਰੀ ਆਉਂਦੀ ਹੈ, ਕਿੱਥੇ ਨੇ? ਆ ਖਾ ਕੇ ਆ ਬਰਗਰ ਬੁਰਗਰ। ਜੇ ਅਸੀਂ ਬਚਣਾ ਚਾਹੁੰਦੇ ਹਾਂ, ਸਾਨੂੰ ਖਾਣ ਪੀਣ ਬਦਲਣਾ ਪੈਣਾ। ਆਪਣੇ ਇੱਥੇ SSP ਆਇਆ ਸੀਗਾ, ਦੱਖਣ ਦਾ ਸੀ, ਤਾਂ ਨਾਂ ਹੀ ਵੱਲਾਇਆ ਸੀ ਅਲੇਚੀ, ਪਤਾ ਨਹੀਂ ਕੀ ਨਾਂ ਆਇਆ ਸੀ ਉਹਦਾ, ਆ ਪਿੱਛੇ ਰਿਹਾ ਉਹ ਦੱਖਣ ਦਾ ਹੀ ਬੰਦਾ। ਤੇ ਉਹ ਮੈਂ ਕਿਹਾ ਕੋਠੀ ਪਾ ਕੇ ਕੰਮ ਸੀ ਮੈਨੂੰ, ਮੈਂ ਉਹਦੇ ਖਾਣੇ ਪੀਣੇ 'ਚ ਦੇਖਿਆ, ਉਹ ਆਪਣੇ ਨਾਲ ਕੁਝ ਵੀ ਨਹੀਂ, ਉਹ ਨਹੀਂ ਦੱਖਣ ਵਾਲੇ ਨਹੀਂ ਇਹਦੀਆਂ ਚੀਜ਼ਾਂ ਖਾਂਦੇ। ਹੁਣ ਤੁਸੀਂ ਕਹੋਗੇ ਪਤਾ ਨਹੀਂ ਵੋਟਾਂ ਦੀ ਤਾਂ ਗੱਲ ਨਹੀਂ ਕਰਦਾ, ਪ੍ਰਵਚਨ ਕਰਨ ਲੱਗ ਗਿਆ, ਜਿਵੇਂ ਬਾਬਾ ਦੀਵਾਨ ਲਾਈ ਬੈਠਾ ਹੁੰਦਾ। ਸੋ ਮੈਂ ਚਾਹੁੰਦਾ ਵੀ ਇਹ ਆਉਣ ਵਾਲੀਆਂ ਨਸਲਾਂ ਦਾ ਸਵਾਲ, ਮੈਂ ਤਾਂ ਇਹ ਗੱਲਾਂ ਕਰਦਾ, ਪਿੰਡਾਂ 'ਚ ਇਹ ਗੱਲਾਂ ਕਰਦਾ ਮੈਂ ਵੀ ਤੁਸੀਂ ਚਾਰ ਪਾਉਣ ਲੱਗ ਗਏ ਭਾਈ ਮੱਝਾਂ ਨੂੰ, ਮਾੜਾ ਹੈ, ਦੁੱਧ ਤੇ ਉੱਲੀ ਆਉਣ ਲੱਗ ਗਈ, ਪਸ਼ੂ ਨਵੇਂ ਦੁੱਧ ਹੋਣੋਂ ਹਟ ਗਏ, ਉਹੀ ਉੱਲੀ ਵਾਲਾ ਦੁੱਧ ਆਪਾਂ ਪੀਣ ਲੱਗ ਗਏ। ਮੈਂ ਪਿੰਡਾਂ 'ਚ ਕਹਿੰਦਾ ਤੁਸੀਂ ਭਾਈ ਰੇਹ ਨਾ ਪਾਓ, ਇੰਨਾ ਇੰਨਾ ਯੂਰੀਆ ਪਾ ਦਿੰਦੇ, DAP 15-15 ਗੱਟੇ ਆਲੂਆਂ 'ਚ ਪਾ ਦਿੰਦੇ ਆ। ਮੂੰਗੀ ਆਪਾਂ ਮਚਾ ਕੇ ਵੱਢਦੇ ਆ, ਜਿੱਦੇ ਮੂੰਗੀ ਪਕਾਉਂਦੇ ਨਹੀਂ, ਉਹ ਨਹੀਂ ਪੱਕਦੀ, ਆ ਗ੍ਰਾਮੋ ਛਿੜਕ ਕੇ ਫਲੀਆਂ ਦੇ ਉੱਤੇ ਮਚਾਉਂਦੇ ਆ। ਇਹ ਮੂੰਗੀਆਂ ਇਹ ਆਲੂ ਸਾਡੇ ਚੁੱਲ੍ਹੇ ਤੇ ਆਉਂਦੇ ਆ। ਸੋ ਇਹ ਗੱਲਾਂ ਕਦੇ ਵਿਚਾਰਨ ਵਾਲੀਆਂ ਨੇ, ਸੋਚਣ ਵਾਲੀਆਂ ਨੇ। ਸੋ ਬਾਕੀ ਸਾਰੇ ਤੁਸੀਂ ਭਾਈ ਦੇਖ ਲਏ, ਝਾੜੂ ਵਾਲਿਆਂ ਨੂੰ ਤੁਸੀਂ ਦੇਖ ਹੀ ਲਿਆ, ਬਹੁਤ ਚਾਵਾਂ ਦੇ ਨਾਲ ਆਪਾਂ ਬਦਲਾਅ ਦੀ ਕੋਸ਼ਿਸ਼ ਕੀਤੀ। ਚਲੋ ਸਾਨੂੰ ਵੀ ਲੱਗਦਾ ਸੀ ਵੀ ਕਦੇ ਹੋਊਗਾ ਕੁਛ, ਹਰ ਬੰਦੇ ਨੂੰ ਭਗਵੰਤ ਮਾਨ ਤੋਂ ਉਮੀਦ ਸੀ, ਔਰ ਜਮਾਂ ਹੀ ਖਤਮ ਹੋ ਗਿਆ ਕੰਮ। ਬਾਦਲਾਂ ਨੂੰ ਵੀ ਦੇਖ ਰਹੇ ਹਾਂ, 15 ਸਾਲ ਤੋਂ ਬੀਬੀ ਆਪਾਂ ਦੇਖ ਰਹੇ ਹਾਂ, MP ਬਣੀ ਹੈ, ਕਾਂਗਰਸੀ ਵੀ ਦੇਖ ਲਏ, ਹੁਣ ਸਾਨੂੰ ਵੀ ਭਾਈ ਇੱਕ ਵਾਰੀ ਮੌਕਾ ਦੇ ਦਿਓ। ਵਾਅਦਾ ਇੱਕੋ ਹੀ ਕਰਦੇ ਹਾਂ ਵੀ ਨਾ ਤਾਂ ਅਸੀਂ ਵਿਕਣ ਵਾਲੇ ਹਾਂ, ਜੇ ਵਿਕਣ ਵਾਲੇ ਹੁੰਦੇ ਤਾਂ ਟਿਕਟਾਂ ਦੋਨੇ ਹੱਥੀਂ ਤਿਆਰ ਸੀਗੀਆਂ, ਕਾਂਗਰਸ ਵੱਲੋਂ ਵੀ ਤੇ ਝਾੜੂ ਵੱਲੋਂ ਵੀ। ਅਸੀਂ ਟਿਕਟ ਦੇ ਦਿੰਦੇ ਹਾਂ, ਸਾਡੇ ਵੱਲੋਂ ਚੋਣ ਲੜ ਲਾ, ਇਕੱਲੇ ਨੂੰ ਵੋਟ ਨਹੀਂ ਪੈਣੀ। ਮੈਂ ਕਿਹਾ ਨਹੀਂ, ਤੁਹਾਡੇ ਪੈਰੀਂ ਹੱਥ ਨਹੀਂ ਲਾਉਂਦਾ ਮੈਂ ਆ ਕੇ, ਨਾ ਤੁਹਾਡਾ ਪਟਾ ਪਵਾਵਾਂ, ਲੱਖ ਵਾਰੀ ਹਰ ਜਾ ਨਾ ਪਾਉਣ ਲੋਕ ਵੋਟ, ਕਿਉਂਕਿ ਮੇਰੀ ਜਿਹੜੀ ਬੋਲੀ ਹੈ, ਮੈਂ ਆਪਣੇ ਲੋਕਾਂ ਦੀ ਬੋਲੀ, ਆਪਣੇ ਪੰਜਾਬ ਦੀ ਬੋਲੀ। ਤੁਹਾਡੀ ਬੋਲੀ ਦਿੱਲੀ ਵਾਲੀ ਹੈ, ਉਹ ਨਹੀਂ ਬੋਲੀ।
ਸੋ ਪਟਾ ਮੈਂ ਗਲ 'ਚ ਪਾਉਣਾ ਨਹੀਂ ਚਾਹੁੰਦਾ ਕਿਸੇ। ਬਹੁਤ ਤਰ੍ਹਾਂ ਦੇ ਇਲਜ਼ਾਮ ਮੇਰੇ ਤੇ ਲੱਗਦੇ ਆ ਕਿ ਗੈਂਗਸਟਰ ਰਿਹਾ ਜੀ, ਇਸ ਤਰ੍ਹਾਂ ਦਾ ਪ੍ਰਚਾਰ ਇਹ ਕਰਦੇ ਆ। ਮੈਂ ਤਾਂ ਮੁੱਕਰਿਆ ਨਹੀਂ, ਬੇਬਾਕੀ ਨਾਲ ਮੈਂ ਆਪਣੀ ਜ਼ਿੰਦਗੀ ਬਾਰੇ ਬਿਆਨ ਕੀਤਾ, ਕੌਣ ਆ ਮੈਂ, ਕਿੱਥੋਂ ਆਇਆ, ਮੇਰਾ ਪਿਛੋਕੜ ਕੀ ਹੈ, ਮੈਨੂੰ ਗੈਂਗਸਟਰ ਬਣਾਇਆ ਕਿਹਨੇ? ਇਹਨਾਂ ਬੰਦਿਆਂ ਨੇ ਬਣਾਇਆ। ਪਰ ਪ੍ਰਮਾਤਮਾ ਨੇ ਮੈਨੂੰ ਦੋ ਵਾਰੀ ਬਚਾਇਆ। ਮੇਰੇ ਸਿਰ 'ਚ ਗੋਲੀ ਲੱਗੀ, ਰੀੜ੍ਹ ਦੀ ਹੱਡੀ ਤੇ ਗੋਲੀ ਲੱਗੀ, ਛਾਤੀ ਪਾੜ ਕੇ ਨਿਕਲ ਗਈ। 8 ਗੋਲੀਆਂ ਮੇਰੇ ਫੇਰ ਵੱਜੀਆਂ ਢਿੱਡ 'ਚ, ਆ ਸਾਰੀਆਂ ਅੰਤੜੀਆਂ ਉਂਤੜੀਆਂ ਪਾੜਤੀਆਂ, ਪਰ ਮੈਂ ਤੁਹਾਡੇ ਕੋਲੇ ਜਿਉਂਦਾ ਖੜਾ। ਇਹ ਰੱਬ ਦੇ ਕੋਈ ਰੰਗ ਨੇ। ਇਸੇ ਲਈ ਇੱਕ ਸੁਪਨਾ ਲੈ ਕੇ ਚੱਲਿਆ ਮੈਂ, ਲੱਖਾ ਸਿੰਘ ਹੁਣ ਨੂੰ ਸਵਾਹ ਬਣ ਕੇ ਉੱਡਿਆ ਹੁੰਦਾ। ਜੇ ਪ੍ਰਮਾਤਮਾ ਨੇ ਬਚਾਇਆ, ਜਾਣ ਤੋਂ ਪਹਿਲਾਂ ਕੁਝ ਕਰਕੇ ਜਾ। ਜਾਣਾ ਤਾਂ ਆਪਾਂ ਸਾਰਿਆਂ ਨੇ ਐ, ਸਦਾ ਕਿਸੇ ਨੇ ਬੈਠਣਾ ਹੀ ਰਹਿਣਾ। ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ, ਆਪੋ ਆਪਣੀ ਬਾਟ ਮੁਕਾ ਕੇ ਸਭ ਨੇ ਤੁਰ ਜਾਣਾ। ਜਾਣ ਤੋਂ ਪਹਿਲਾਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਨੂੰ ਕੁਝ ਕਰਕੇ ਜਾਈਏ, ਹਰ ਬੰਦੇ ਦਾ ਇਹ ਫਰਜ਼। ਇਹੀ ਲੜਾਈ ਮੈਂ ਲੈ ਕੇ ਤੁਰਿਆ। ਤਾਂ ਮੇਰੇ ਜਿਹੜੇ ਮੁੱਦੇ ਨੇ, ਮੇਰਾ ਮੁੱਦਾ ਪਾਣੀ ਦਾ, ਬੋਲੀ ਦਾ, ਜਵਾਨੀ ਦਾ, ਇਤਿਹਾਸ ਦਾ, ਜਾਂ ਵੱਡੇ ਜੇ ਪੰਜਾਬ ਦੇ ਸੰਦਰਭ ਵਿੱਚ ਆਪਾਂ ਮੁੱਦੇ ਦੇਖਦੇ ਹਾਂ, ਡੈਮਾਂ ਦੇ ਪ੍ਰਬੰਧ ਸਾਡੇ ਖੋਹਲੇ ਸੈਂਟਰ ਨੇ, ਰਾਜਧਾਨੀ ਸਾਡੀ ਖੋਹ ਲਈ, ਕੋਈ ਬੋਲਿਆ ਨਹੀਂ। ਆ ਪਿੱਛੇ ਤਾਂ ਹੁਣ ਇਹਨਾਂ ਨੇ ਕੰਮ ਹੀ ਨਿਬੇੜਤਾ, ਚੋਣ ਮੈਨੀਫੈਸਟੋ ਜਾਰੀ ਕੀਤਾ, ਮਨੀਸ਼ ਤਿਵਾੜੀ ਹੈ, ਸਾਂਝਾ ਉਮੀਦਵਾਰ ਹੈ ਕਾਂਗਰਸ ਦਾ ਤੇ ਝਾੜੂ ਵਾਲਿਆਂ ਦਾ। ਚੋਣ ਮੈਨੀਫੈਸਟੋ 'ਚ ਕੀ ਕਹਿੰਦੇ ਆ? ਇਹ ਕਹਿੰਦੇ ਵੀ ਚੰਡੀਗੜ੍ਹ ਨੂੰ ਵੱਖਰੀ ਸਟੇਟ ਦਾ ਦਰਜਾ ਦਿਵਾਵਾਂਗੇ, ਸਾਡੀ ਸਰਕਾਰ ਆ ਗਈ। ਆਪਾਂ ਰੌਲਾ ਪਾਉਂਦੇ ਨੂੰ ਕਿੰਨਾ ਚਿਰ ਹੋ ਗਿਆ, ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਸਾਡੇ ਪੰਜਾਬ ਦੇ 26 ਪਿੰਡ ਜਿਹੜੇ ਤਾਂ ਚੰਡੀਗੜ੍ਹ ਵਸਿਆ ਸੀ। ਭਗਵੰਤ ਮਾਨ ਇੱਥੇ ਗਾਲਾਂ ਕੱਢਦਾ ਕਾਂਗਰਸ ਮਾੜੀ ਹੈ, ਹਰਿਆਣੇ 'ਚ ਰਾਜਸਥਾਨ ਦਿੱਲੀ ਜਾ ਕੇ ਜੱਫੀਆਂ ਪਾਉਂਦੇ ਨੇ, ਕਿਉਂ ਬਾਕੀ ਥਾਂ ਤੇ ਇੰਡੀਆ ਅਲਾਇੰਸ ਹੈ, ਗੱਠਜੋੜ ਉੱਥੇ ਇਕੱਠੇ ਹੈ। ਇਧਰੋਂ ਮਲੂਕੇ ਦੀ ਨੂੰਹ ਬੀਜੇਪੀ ਚ ਮਲੂਕਾ ਬਾਦਲਾਂ ਨਾਲ, ਇਹ ਲੋਕਾਂ ਨੂੰ ਕਮਲੀ ਸਮਝੀ ਜਾਂਦਾ ਵੀ ਪਤਾ ਨਹੀਂ, ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਤਾਂ ਡੱਡੀ ਹੈ ਇਕੱਠੇ। ਸੋ ਜਿਹੜੇ ਕਹਿੰਦੇ ਕੱਲਾ ਕੀ ਕਰੂਗਾ, ਕੱਲਾ ਹੀ ਲੜਿਆ ਬਾਈ ਹੁਣ ਤੱਕ। ਬੋਲੀ ਖਾਤਰ ਲੜਿਆ ਤਾਂ ਹਾਈਵੇ ਤੇ ਰੰਗ ਮਾਰੇ, ਉੱਤੇ ਲਿਖਾਤੀ ਹਾਈਵੇ ਨੇ। ਪਾਣੀ ਖਾਤਰ ਲੜਿਆ, 80 ਕਿਲੋਮੀਟਰ ਦਾ ਏਰੀਆ ਫਰੀਦਕੋਟ ਤੋਂ ਲੈ ਕੇ ਹਰੀਕੇ ਪੱਤਨ ਤੱਕ ਮੈਂ 2 ਮਹੀਨੇ ਮੋਰਚਾ ਲਾ ਕੇ ਰੱਖਿਆ। ਘੱਲ ਖੁਰਦ ਪਿੰਡ ਲਫਾਫਾ ਨਹੀਂ ਪੈਣ ਦਿੱਤਾ ਨਹਿਰ 'ਚ, ਜਿਹੜੀ ਇੰਦਰਾ ਗਾਂਧੀ ਨਹਿਰ ਜਾਂਦੀ ਹੈ ਰਾਜਸਥਾਨ ਨੂੰ। ਤਾਂ ਹੀ ਲੋਕਾਂ ਨੂੰ ਉਠਾਇਆ ਪਿੰਡਾਂ ਜਾ ਕੇ, ਮੈਂ ਕਿਹਾ ਮਾਰੇ ਜਾਓਗੇ ਜੇ ਲਫਾਫਾ ਪੈ ਗਿਆ, ਥੱਲੇ ਪਾਣੀ ਇੱਕ ਬੂੰਦ ਨਹੀਂ ਜਾਣਾ। ਜੇ ਕਿਸਾਨੀ ਲਈ ਲੜਿਆ, 2 ਪਰਚੇ ਹੋਏ ਪਹਿਲੇ ਮੋਰਚੇ, 307 ਦਾ ਪਰਚਾ ਹੁਣ ਹੋ ਗਿਆ, ਗੜੀ ਥਾਣਾ ਪੈਂਦਾ ਹਰਿਆਣੇ 'ਚ, ਖਨੌਰੀ ਬਾਰਡਰ ਤੋਂ ਪਰਲੇ ਪਾਸੇ, ਇਹ ਵੀ ਲੜਿਆ।
ਜੇ ਇਕੱਲੇ ਦਾ ਖੌਫ ਨਾ ਹੁੰਦਾ ਤਾਂ ਭਗਵੰਤ ਮਾਨ ਨੇ ਪਰਚਾ ਦਿੱਤਾ ਸੀ ਪਿਛਲੇ ਸਾਲ ਮੇਰੇ ਤੇ ਵੀ ਲੱਖਾ ਚਿੱਟਾ ਵੇਚਦਾ, ਉਹ ਹਰੀਕੇ ਪੱਤਨ ਤਰਨਤਾਰਨ ਜ਼ਿਲ੍ਹੇ 'ਚ ISI ਨਾਲ। ਉੱਥੋਂ ਇਹਨਾਂ ਨੇ ਤੇ ਸਰਕਾਰ ਝੁਕੀ। ਮੇਰਾ ਸਾਥੀ ਭਾਨਾ ਫੜਿਆ, ਲੁਧਿਆਣੇ ਲੈ ਗਏ ਸੀ ਸਟਾਫ, ਚੈਨੀ ਖੋਹਣ ਦੇ ਪਰਚੇ, ਫਰੋਤੀ ਦੇ ਪਰਚੇ, ਡਕੈਤੀ ਦੇ ਪਰਚੇ, ਕਾਰਨ ਵੀ ਬੰਦੇ ਬੋਲਦੇ ਦੱਬ ਦਿਓ। ਪਰ ਦੋਨੇ ਵਾਰੀ ਪੰਜਾਬ ਖੜਿਆ, ਨਾਲ ਸੰਗਰੂਰ ਜਾਮ ਹੋਇਆ, ਭਾਨਾ ਰਿਹਾ ਕਰਨਾ ਪੈ ਗਿਆ। ਸੋ 1 ਤਰੀਕ ਨੂੰ ਭਗਵੰਤ ਮਾਨ ਨੇ ਡਿਬੇਟ ਰੱਖੀ ਲੁਧਿਆਣੇ, ਮੈਂ ਵੀ ਕਿਹਾ ਸੀ ਵੀ ਜਾਵਾਂਗੇ, ਸਵਾਲ ਪੁੱਛਾਂਗੇ। ਮੇਰੇ ਤੜਕੇ ਘਰ ਨੂੰ ਘੇਰਾ ਪੈ ਗਿਆ ਸੀ 2:30 ਵਜੇ, 300-400 ਪੁਲਿਸ ਵਾਲਾ ਖੜ ਗਿਆ ਸੀ ਵੀ ਜਾਣ ਨਹੀਂ ਦੇਣਾ। ਮੈਂ ਕਿਹੜਾ ਉੱਥੇ ਫੌਜ ਲੈ ਕੇ ਚੱਲਿਆ ਸੀ, ਬੰਦਾ ਤਾਂ ਇਕੱਲਾ ਹੀ ਸੀ। ਸੋ ਭਾਂਬੜ ਮਚਾਉਣ ਲਈ ਚਿੰਗਾੜੀ ਵੱਧ ਹੁੰਦੀ ਹੈ। ਬੰਦੇ ਦੇ ਪੱਲੇ ਜੁਰਤ ਤੇ ਸੱਚ ਚਾਹੀਦਾ, ਬੰਦਾ ਇਕੱਲਾ ਹੀ ਹੋਵੇ। ਸੋ ਜਿਹੜੀ ਲੜਾਈ ਮੈਂ ਲੜ ਰਿਹਾ, ਸੁਣਦੇ ਵੀ ਰਹਿੰਦੇ ਹੋ ਤੁਸੀਂ ਮੈਨੂੰ ਮੋਬਾਈਲਾਂ ਦੇ ਉੱਤੇ ਕਿ ਮੈਂ ਕੀ ਸੋਚ ਲੈ ਕੇ ਚੱਲਿਆ, ਕੀ ਮੇਰੀ ਵਿਚਾਰਧਾਰਾ। ਇਹੀ ਪ੍ਰਚਾਰ ਕਰਦੇ ਨੂੰ ਮੈਨੂੰ ਬਹੁਤ ਸਾਲ ਹੋ ਗਏ। ਘਰ ਛੱਡਿਆ, ਦਿਨ ਰਾਤ ਤੁਰੇ ਫਿਰਦੇ ਆ। ਸ਼ਾਇਦ ਲੋਕਾਂ ਨੂੰ ਕੋਈ ਸਮਝ ਆਵੇ, ਪਰ ਨਹੀਂ, ਆਪਾਂ ਖੁਦਗਰਜ਼ ਹੋ ਗਏ, ਆਪਾਂ ਨਿੱਜ ਪ੍ਰਸਤ ਹੋ ਗਏ, ਆਪਾਂ ਆਪਣੀ ਸਮਝ ਹੀ ਮਾਰਤੀ ਉਹਨਾਂ ਲੋਕਾਂ ਨੇ। ਮੈਂ 4 ਸਾਲ ਪਹਿਲਾਂ ਕਿਹਾ ਸੀ ਵੀ ਕਰੋਨੇ ਦੇ ਟੀਕੇ ਨਾ ਲਵਾਇਓ। YouTube ਤੇ ਮੇਰੀ ਵੀਡੀਓ ਕੱਢ ਕੇ ਸਰਚ ਮਾਰ ਕੇ ਸੁਣ ਲਿਓ। ਲੋਕ ਕਹਿੰਦੇ ਤੂੰ ਕੀ ਡਾਕਟਰ ਲੱਗਿਆ। ਡਾਕਟਰ ਅਮਰ ਸਿੰਘ ਆਜ਼ਾਦ ਭਰਿਓ YouTube ਤੇ। ਮੇਰਾ ਮਿੱਤਰ ਸੀ, ਪਿੱਛੇ ਜਿਹੀ ਮੌਤ ਹੋ ਗਈ, 80 ਸਾਲ ਦਾ ਹੋ ਕੇ ਮਰਿਆ। ਅਸੀਂ ਫਰੀਦਕੋਟ ਬੈਠੇ, ਕਰੋਨਾ ਆਇਆ ਯਾਦ, ਗੱਲਾਂ ਚੱਲ ਪਈਆਂ। ਮੈਂ ਡਾਕਟਰ ਸਾਹਿਬ ਕਹਿੰਦੇ ਲੱਖੇ ਹੁਣ ਜਿਹੜਾ ਕਰੋਨਾ ਆਇਆ ਨਾ, ਇਹਦਾ ਹਊਆ ਖੜਾ ਕਰਨਗੇ ਪੂਰੀ ਦੁਨੀਆ 'ਚ, ਪ੍ਰਾਪੇਗੰਡਾ ਹੋਣਾ, ਮੀਡੀਆ ਰਾਹੀਂ ਪ੍ਰਚਾਰ ਹੋਊਗਾ ਵੀ ਕਰੋਨਾ ਆ ਗਿਆ, ਕਰੋਨਾ ਆ ਗਿਆ। ਫਿਰ ਇਹ ਉਹਨੂੰ ਡਰਾ ਕੇ ਲੋਕਾਂ ਨੂੰ ਦਹਿਸ਼ਤ ਪਾ ਕੇ ਲੋਕਾਂ ਦੇ ਉੱਤੇ ਕੁਛ ਬੰਦੇ ਮਾਰਨਗੇ ਵੀ। ਉਸ ਤੋਂ ਬਾਅਦ ਇਹ ਇੱਕ ਦਵਾਈ, ਇੱਕ ਵੈਕਸੀਨ ਤਿਆਰ ਕਰਨਗੇ ਜਿਹਦੇ ਨਾਲ 4-5 ਸਾਲ ਬਾਅਦ ਲੋਕਾਂ ਦੀਆਂ ਮੌਤਾਂ ਹੋਣਗੀਆਂ। ਅੱਜ 20, 25, 30 ਸਾਲ ਦੇ ਨੌਜਵਾਨ ਨੂੰ ਅਚਾਨਕ ਮੌਤ ਆ ਜਾਂਦੀ ਹੈ, ਅਟੈਕ ਆ ਜਾਂਦਾ, ਉਹ ਟੀਕਿਆਂ ਕਰਕੇ। ਹੁਣ ਮੈਂ ਪੁੱਛਿਆ ਡਾਕਟਰ ਸਾਹਿਬ ਨੂੰ, ਮੈਂ ਜੀ ਕਾਰਨ ਕੀ, ਮਾਰਨਾ ਕਿਉਂ ਚਾਹੁੰਦੇ ਆ ਲੋਕਾਂ ਨੂੰ? ਉਹ ਕਹਿੰਦਾ, ਇਹ ਕਹਿੰਦੇ ਵੀ ਦੁਨੀਆ ਤੇ ਆਬਾਦੀ ਬਾਹਲੀ ਆ, 850 ਕਰੋੜ ਦੇ ਕਰੀਬ ਆਬਾਦੀ ਆ ਦੁਨੀਆ ਦੀ, ਇਹਨੂੰ ਘਟਾ ਕੇ 50-60 ਕਰੋੜ ਤੇ ਲੈ ਕੇ ਆਉਣੀ। ਹੁਣ ਉਹੀ ਤੁਸੀਂ ਖਬਰ ਸੁਣੀ ਲਈ ਹੋਣੀ, ਇੰਗਲੈਂਡ ਦੇ ਵਿੱਚ ਰੌਲਾ ਪਿਆ, ਜੁਰਮਾਨਾ ਵੀ ਹੋਇਆ ਉਹਨੂੰ, ਕੋਵਾਸ਼ੀਲਡ ਕੰਪਨੀ ਜਿਹਨੇ ਵੈਕਸੀਨ ਬਣਾਈ ਸੀ, ਦਵਾਈ ਟੀਕਾ ਬਣਾਇਆ ਸੀ। ਸੁਣੀ ਮੈਂ ਖਬਰ? ਮੈਂ 12 ਸਾਲ ਪਹਿਲਾਂ ਕਿਹਾ ਸੀ ਪਾਣੀ ਮੁੱਕੂ, 21 ਦੇ ਵਿੱਚ UNO ਨੇ ਆ ਕੇ ਇੱਥੇ ਮੋਹਰ ਲਾਤੀ ਉਹ ਗੱਲ ਦੇ ਉੱਤੇ ਮੇਰੀ ਦੇ ਉੱਤੇ। ਉਹਨਾਂ ਟੀਮਾਂ ਨੇ ਆ ਕੇ ਸਰਵੇ ਕੀਤਾ, ਸਰਚ ਕੀਤੀ ਵੀ ਧਰਤੀ ਹੇਠਾਂ 18-20 ਸਾਲ ਦਾ ਪਾਣੀ ਪੰਜਾਬ। ਮੈਂ 4 ਸਾਲ ਪਹਿਲਾਂ ਕਿਹਾ ਸੀ ਵੀ ਟੀਕੇ ਨਾ ਲਵਾਓ, ਲੋਕਾਂ ਨੇ ਨਹੀਂ ਸੁਣੀ। ਮੈਂ ਅੱਜ ਕਹਿਣਾ ਜ਼ਮੀਨਾਂ ਨਾ ਵੇਚੋ ਆਪਣੀਆਂ, ਤੁਸੀਂ ਪਿੰਡਾਂ ਤੋਂ ਆਏ ਲੱਗਦੇ ਹੋ ਮੈਨੂੰ, ਉੱਥੇ ਲੈ ਲਓ ਚਾਰ ਛਿਆੜ ਜੇ ਲੈਣੀ ਜਾਂਦੀ ਹੈ ਤਾਂ, ਤੇ ਜ਼ਮੀਨਾਂ ਨਾ ਵੇਚੋ। 4 ਸਾਲਾਂ ਬਾਅਦ ਤੁਹਾਡੀ ਧਰਤੀ ਤੇ ਜ਼ਮੀਨ ਹੀ ਨਹੀਂ ਮਿਲਣੀ ਇੱਥੇ।
ਜਿੰਨੇ ਹਾਈਵੇ ਨਿਕਲੇ ਨੇ, 2700 ਕਿਲੋਮੀਟਰ ਦੇ ਹਾਈਵੇ ਨਿਕਲੇ ਪੰਜਾਬ 'ਚ, ਸਾਰਾ ਵਰਲਡ ਬੈਂਕ ਦਾ ਪੈਸਾ ਲੱਗਿਆ। 6000 ਕਿਲੋਮੀਟਰ ਲੰਮਾ ਸਿਲਕ ਰੂਟ ਬਣ ਕੇ ਤਿਆਰ ਹੋ ਗਿਆ ਚੀਨ ਤੋਂ ਲੈ ਕੇ ਯੂਰਪ ਤੱਕ, ਸਾਰੇ ਵਰਲਡ ਬੈਂਕ ਦੇ ਪੈਸੇ ਨੇ। ਇਹ WTO ਦੇ ਸਮਝੌਤੇ ਆ, ਉਹਦੇ ਮੁਤਾਬਕ ਇਹ ਬਾਰਡਰ ਖੁੱਲ੍ਹਣੇ ਆ, ਤੁਹਾਡੇ ਵਾਹਗਾ ਬਾਰਡਰ, ਹੁਸੈਨੀ ਵਾਲਾ ਬਾਰਡਰ ਖੁੱਲ੍ਹ ਜਾਣੇ ਆ, ਇੱਥੋਂ ਵਪਾਰ ਸ਼ੁਰੂ ਹੋ ਜਾਣਾ। ਉਦੋਂ ਤੁਹਾਡੀ ਧਰਤੀ ਤੇ ਜ਼ਮੀਨ ਨਹੀਂ ਮਿਲਣੀ। ਇਸੇ ਕਰਕੇ ਕੰਪਨੀਆਂ ਲਗਾਤਾਰ ਬਾਹਰੋਂ ਆ ਕੇ ਜ਼ਮੀਨਾਂ ਲੈ ਰਹੀਆਂ ਨੇ। 4000 ਕਿੱਲਾ ਇੱਥੇ ਸੋਲਰ ਪਲਾਂਟ ਲਾਇਆ ਮਲੋਟ ਕੋਲੇ, 850 ਕਿੱਲਾ ਗੋਬਿੰਦਪੁਰੇ ਪਿਆ, ਤਖਾਨ ਬੱਧ, ਦੌਧਰ, ਢੁੱਡੀ ਕੇ, ਚੂੜ ਚੱਕ, ਬੱਧਨੀ ਮੈਂ ਪਿੰਡਾਂ 'ਚ ਗਿਆ, ਉਥੇ ਨੇੜੇ ਨੇੜੇ ਹਜ਼ਾਰਾਂ ਸੈਂਕੜੇ ਏਕੜ ਪੈਲੀ ਬਾਹਰਲੀਆਂ ਕੰਪਨੀਆਂ ਨੇ ਕਿੱਲੇ ਲਈ। ਜ਼ਮੀਨ ਇਹ ਨਾ ਵੀ ਚਲੋ ਸੋਨਾ ਗੋਲਡ ਲੋਨ ਲੈ ਲਓ ਜੀ। ਆ 35-35 ਕਰੋੜ ਦੇ ਕਿੱਲੇ ਵੇਚੇ ਲੋਕਾਂ ਨੇ, ਮੋਹਾਲੀ ਦਿਆਂ ਨੇ ਅੱਜ ਤੋਂ 10-12 ਸਾਲ ਪਹਿਲਾਂ ਕਲੋਨੀਆਂ ਕੱਟੀਆਂ। 35-30 ਕਰੋੜ ਦੇ ਕਿੱਲੇ ਵੇਚਣ ਵਾਲੇ ਲੋਕ ਅੱਜ ਆਪਣੀਆਂ ਜ਼ਮੀਨਾਂ ਤੇ ਬਣੇ ਮੌਲਾਂ ਦੇ ਉੱਤੇ, ਦੁਕਾਨਾਂ ਦੇ ਉੱਤੇ ਸਿਕਿਉਰਿਟੀ ਗਾਰਡ ਲੱਗੇ ਖੜੇ ਆ। ਪੈਸਾ ਤਾਂ ਚਾਹੇ ਅਰਬਾਂ ਰੁਪਈਆ ਪਿਆ ਹੋਵੇ ਘਰੇ, ਉਹਦਾ ਕੱਲ ਨੂੰ ਕਦੀ ਨੋਟਬੰਦੀ ਮੋਦੀ ਵਰਗੇ ਨੇ ਹੋਰ ਕਰਤੀ, ਸਵਾਹ ਬਣ ਗਈ। ਜਿਹੜੇ ਆਉਣ ਵਾਲੇ ਸਮੇਂ ਦੀ ਆਪਾਂ ਗੱਲਾਂ ਕਰਦੇ ਹਾਂ, ਮੈਂ ਇਸ ਕਰਕੇ ਕਹਿਣਾ ਵੀ ਜੇ ਅਸੀਂ ਆਹ ਖਾਣਾ ਪੀਣਾ ਜ਼ਹਿਰਾਂ ਅਸੀਂ ਨਾ ਕੱਢੀਆਂ ਘਰਾਂ ਚੋਂ, ਜਿਹੜਾ ਅਸੀਂ ਖਾਂਦੇ ਆ, ਤਾਂ ਤੁਹਾਡੀ ਤੀਜੀ ਪੀੜ੍ਹੀ ਨੇ ਬੱਚਾ ਨਹੀਂ ਪੈਦਾ ਕਰਨਾ। 50% ਸ਼ੁਕਰਾਣੂਆਂ ਦੀ ਕਮੀ ਪੰਜਾਬੀਆਂ 'ਚ ਬੱਚਾ ਪੈਦਾ ਕਰਨ ਵਾਲੀ ਹੋ ਚੁੱਕੀ, ਤੇ ਸਾਰਾ ਜ਼ਹਿਰਾਂ ਵਾਲਾ ਖਾਣਾ ਪੀਣਾ ਕਰਕੇ। ਸੈਂਕੜੇ ਕੇਸ ਹੁੰਦੇ ਆ ਮੇਰੇ ਕੋਲ ਕੁੜੀਆਂ ਦੇ, 2 ਮਹੀਨੇ 3 ਮਹੀਨੇ ਵਿਆਹ ਨੂੰ ਹੋਏ ਹੁੰਦੇ ਆ, ਤਲਾਕ ਦੀ ਨੌਬਤ ਆ ਜਾਂਦੀ ਹੈ। ਕੁੜੀਆਂ ਭਰੀ ਪੰਚਾਇਤ 'ਚ ਕਹਿ ਦਿੰਦੀਆਂ ਮੁੰਡੇ ਦੇ ਰਹਿਣਾ ਨਹੀਂ। ਗਾਹਾਂ ਵਾਲੀ ਗੱਲ ਮੈਂ ਕੀ ਕਹਾਂ, ਸਮਾਜ ਗਰਕ ਰਿਹਾ। ਲੋੜ ਹੈ ਚੰਗੇ ਪ੍ਰਚਾਰ ਦੀ, ਆਪਣੀ ਸੋਚ ਨੂੰ ਡਿਵੈਲਪ ਕਰਨ ਦੀ ਲੋੜ ਹੈ। ਇਹ ਜਿਹਾ ਪ੍ਰਚਾਰ ਨਹੀਂ ਹੁੰਦਾ, ਪ੍ਰਚਾਰ ਮਾੜਾ ਹੁੰਦਾ, ਨਾ ਸੁਣਦੇ ਵੀ ਨਹੀਂ ਅਸੀਂ। ਮੈਂ ਇੱਕ ਦਿਨ ਦੇਖੀ ਜਾਵਾਂ ਮੋਬਾਈਲ ਦੇ ਉੱਤੇ ਉਦੋਂ ਕੇ ਬੋਲੀ ਜਾਣ, ਡਾਕਟਰ ਉਦੋਂ ਕੇ ਇਤਿਹਾਸਕਾਰ ਆ, ਉਹਨੂੰ 500 ਬੰਦੇ ਨੇ ਸੁਣਿਆ, ਉਹਨੇ ਬੜੀ ਕਮਾਲ ਦੀ ਇਤਿਹਾਸ ਦੀ ਗੱਲ ਸੁਣਾਈ। ਆ ਸਾਗਰ ਦੀ ਵਹੁਟੀ ਆਈ, 5 ਲੱਖ ਰੀਲ ਬਣਾਤੀ ਲੋਕਾਂ ਨੇ। ਚੰਗੇ ਬੰਦੇ ਨੂੰ 500 ਬੰਦਾ ਸੁਣਦਾ, ਸਾਗਰ ਦੀ ਵਹੁਟੀ ਨੂੰ 5 ਲੱਖ ਬੰਦਾ ਰੀਲ ਬਣਾ ਦਿੰਦਾ। ਆ ਬਲੌਗਰ ਬਲੂਗਰ ਜੇ ਨੇ ਜਿਹੜੇ, ਉਹ ਲੈ ਕੇ ਆਪਦੇ ਘਰ ਨੂੰ ਕਦੇ ਗੁਸਲਖਾਨੇ 'ਚ ਵਗ ਗਏ, ਕਦੇ ਰਸੋਈ 'ਚ ਵਗ ਗਏ, ਵੀਡੀਓ ਬਣਾ ਕੇ ਪਾਤੇ, ਲੋਕ ਉਸ ਨੂੰ ਦੇਖੀ ਜਾਂਦੇ ਆ। ਘਰਾਂ 'ਚੋਂ ਅਖਬਾਰ ਅਸੀਂ ਕੱਢਤੇ, ਕਿਤਾਬਾਂ ਅਸੀਂ ਕੱਢਤੀਆਂ, ਨਾ ਲਿਟਰੇਚਰ ਦੀ ਗੱਲ, ਨਾ ਇਤਿਹਾਸ ਦੀ ਗੱਲ, ਪੜ੍ਹਦੇ ਹੀ ਨਹੀਂ ਕੋਈ। ਸੋ ਇਹੀ ਭਰਾਵੋ ਮੇਰੀਆਂ ਤਾਂ ਗੱਲਾਂ, ਵੋਟਾਂ ਵਾਲੀਆਂ ਤਾਂ ਘੱਟ ਹੀ ਹੁੰਦੀਆਂ ਮੇਰੇ ਕੋਲ। ਚੰਗਾ ਲੱਗਿਆ ਸਾਥ ਦੇ ਦਿਓ। ਵਾਅਦਾ ਇੱਕੋ ਹੀ ਕਰਦਾ ਜ਼ਿੰਦਗੀ 'ਚ ਕਿ ਤੁਹਾਡੀ ਕਦੇ ਅੱਖ ਨਹੀਂ ਨੀਵੀਂ ਹੋਊਗੀ ਵੀ ਇਹ ਗਲਤ ਬੰਦਾ ਸਾਥ। ਇਹ ਆਵਾਜ਼ ਜਿਹੜੀ ਪਹਿਲਾਂ ਵੀ ਹਰ ਪੱਖ ਤੋਂ ਲੋਕਾਂ ਨਾਲ ਖੜ ਕੇ ਗੂੰਜੀ ਆ। ਆਹ ਲਟੇਰੇ ਡਾਕਟਰ ਨੇ ਬਠਿੰਡੇ ਦੇ।